ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਜੀ? ਠੀਕ ਠਾਕ? ਲਓ ਜੀ, ਅੱਜ ਆਪਣੇ ਲੱਗੇ ਸੀ ਵੱਢਣ, ਵੱਡਾ ਘੇਰਾ ਵੱਢਿਆ ਹੈਗਾ ਇੱਧਰਲਾ, ਆਹ ਰਹਿ ਗਿਆ ਬਸ ਹੁਣ। ਕਿੱਲੇ ਆਪਣੇ ਰਹਿ ਗਏ 6 ਵੱਢਣ ਵਾਲੇ। ਸੱਤਾਂ ਦੇ ਵਿੱਚੋਂ ਛੇਆਂ ਦਾ ਵੱਢਿਆ ਹੈਗਾ, 1.5 ਕਿੱਲਾ ਰਹਿ ਗਿਆ ਵਾ ਜਾਣੀ ਕਿ ਮੰਨ ਲਓ। ਚੱਲਦੀ ਆ ਰਾਣੀ, ਅੱਜ ਰਾਣੀ ਥੋੜ੍ਹਾ ਲੇਟ ਚੱਲੀ ਆ ਜੀ। ਤੇ ਰਾਤ ਜਦੋਂ ਇੱਥੋਂ ਸੋਨੀ ਵੀਰੇ ਤੇ ਵੱਢ ਕੇ ਗਏ ਆ 10:30, 11 ਵਜੇ, ਉਦੋਂ ਨਾ ਰਾਹ 'ਚ ਲਈ ਜਾਂਦੇ ਨੂੰ ਆਵਾਜ਼ ਆਈ ਗੇਅਰ ਦੇ ਵਿੱਚ ਕੜ ਕੜ ਦੀ ਕਿਰਾਂ, ਮਸ਼ੀਨ ਰੁਕ ਗਈ। ਤੇ ਚੱਕਰ ਪੈ ਗਿਆ ਥੋੜ੍ਹਾ ਜਿਹਾ, ਗੇਅਰ ਵਾਲਾ ਤੇਲ ਹੈ ਨਹੀਂ ਸੀਗਾ ਜੀ, ਦੇਖਿਆ ਨਹੀਂ, ਗੌਰ ਨਹੀਂ ਕੀਤੀ ਅਸੀਂ ਵੀ, ਤੇ ਉਹਦਾ ਕਰਕੇ ਚੱਕਰ ਪੈ ਗਿਆ। ਤੇ ਅਸੀਂ ਫਿਰ ਮਿਸਤਰੀ ਸੱਦਿਆ ਸੀਗਾ, ਮਿਸਤਰੀ ਦਿਖਾਇਆ ਜਦੋਂ, ਮਿਸਤਰੀ ਕਹਿੰਦਾ ਗੇਅਰ ਤਾਂ ਓਕੇ ਆ, ਤੇ ਤੇਲ ਦਾ ਕਰਕੇ ਚੱਕਰ ਪੈ ਗਿਆ ਜੀ ਥੋੜ੍ਹਾ ਜਿਹਾ। ਗਰਾਰੀਆਂ ਦੇ ਦੰਦੇ ਜਾਣੀ ਕਿ ਦੋ ਕੁ ਤੇ ਹੋ ਗਏ ਜੀ, ਥੋੜ੍ਹੇ ਥੋੜ੍ਹੇ ਤੋਂ ਕਰੈਕ ਜਿਹੇ ਹੋ ਗਏ, ਤੇ ਉਹਦਾ ਕਰਕੇ ਫਿਰ ਅੱਜ 9 ਵਜੇ ਚੱਲੀ ਜੀ ਮਸ਼ੀਨ, ਨਹੀਂ ਤਾਂ ਆਪਣਾ ਹੁਣ ਨੂੰ ਕੰਮ ਨਿਬੜ ਜਾਣਾ ਸੀਗਾ। ਹੁਣ ਆਪਣੇ ਬਸ ਲਾਵਾਂਗੇ, 3 ਕੁ ਵਜੇ ਤੱਕ ਵੱਢਾਂਗੇ ਜੀ, ਫਿਰ ਉਦੋਂ ਬਾਅਦ ਜਾਵਾਂਗੇ ਪਿੰਡ। ਇੱਕ ਦੋ ਦਿਨਾਂ ਦਾ ਕੰਮ ਆ ਜੀ ਬਸ, ਲੋਕ ਖਿੱਚ ਬਹੁਤ ਕਰੀ ਜਾਂਦੇ ਆ। ਆਪਣਾ ਜੀ ਜੌਨ ਡੀਅਰ 5405, ਫਾਰਮ ਟਰੱਕ ਵਾਲੀ ਟਰਾਲੀ ਗਈ ਭਰ ਕੇ ਜੀ ਉਹ। ਰਾਣੀ ਚੱਲਦੀ ਆ ਬਸ ਜੀ, ਹੁਣ ਵੱਢ ਕੇ ਗਾਂਹ ਚੱਲਾਂਗੇ। ਰੋਟੀ ਦਾ ਟਾਈਮ ਹੋਇਆ ਹੋਇਆ, ਰੋਟੀ ਆਉਣ ਵਾਲੀ ਅੱਜ। ਰੋਟੀ ਰੂਟੀ ਖਾ ਕੇ ਫਿਰ ਜਾਵਾਂਗੇ ਜੀ ਗਾਂਹ। ਇੱਕ ਮੌਸਮ ਬਾਹਲਾ ਹੋਇਆ ਹੋਇਆ ਜੀ, ਲੋਕ ਡਰੀ ਜਾਂਦੇ ਆ, ਫੋਨ ਤੇ ਫੋਨ, ਮੇਰੇ ਆ ਜਾ ਯਾਰ, ਮੇਰੇ ਆ ਜਾ ਯਾਰ। ਅੱਜ ਚੱਲੀ ਵੀ ਲੇਟ ਆ ਜੀ, 5.5 ਕਿੱਲੇ ਆਪਾਂ ਉਹ ਵੱਢਿਆ ਪਹਿਲਾਂ ਆਪਣੇ ਬਰਸਾਲਾਂ ਦੇ ਬੰਦੇ ਦੇ, ਤੇ ਉਦੋਂ ਬਾਅਦ ਫਿਰ ਆਪਣੇ ਲੱਗ ਗਈ ਸੀ, ਆਪਣੇ 6 ਕਿੱਲੇ ਵੱਢੇ ਗਏ ਆ, 6 ਕਿੱਲਿਆਂ ਦਾ ਘੇਰਾ ਵੱਡਾ। ਆਹ ਰਹਿ ਗਿਆ ਤਾਂਹ ਵਾਲਾ 1.5 ਕਿੱਲਾ ਬਸ, ਇਹ ਵੱਢ ਕੇ ਫਿਰ ਆਪਣੇ 6 ਰਹਿ ਜਾਣੇ ਆ, ਉਹ ਵੱਢੇ ਜਾਣਗੇ। ਆਪਣੇ ਜਿੰਨੇ ਕੁ ਵੱਢੇ 3 ਵਜੇ ਤੱਕ ਵੱਢਾਂਗੇ ਜੀ, ਉਦੋਂ ਬਾਅਦ ਫਿਰ ਕੰਮ ਰੋਕ ਲਾਂਗੇ। ਕਿੱਲੇ 2 ਕਿੱਲੇ ਰਹਿ ਗਏ, ਉਹ ਕੱਲ੍ਹ ਨੂੰ ਵੱਢ ਲਾਂਗੇ। ਬਾਕੀ ਦੇਖੋ ਰਾਣੀ ਚੱਲਦੀ ਹੈ ਜੀ। ਕੱਲ੍ਹ ਤਾਂ ਜੀ ਇੱਥੇ ਬੰਦੇ ਹੋਰ ਵੀ ਸੀਗੇ, ਇੱਥੇ ਮਸ਼ੀਨ ਚੱਲਦੀ ਸੀ ਨਾਲ ਆਪਣੇ, ਇੱਕ ਹੋਰ ਮਸ਼ੀਨ ਚੱਲਦੀ ਸੀ। ਪਤੰਦਰਾਂ ਨੇ ਨਜ਼ਰਾਂ ਹੀ ਲਾਈ, ਬਾਈ ਬਹੁਤ ਤੋਰਾ, ਬਾਈ ਬਹੁਤ ਤੋਰਾ, ਲੈ ਹੀ ਲਈ ਹੱਥ ਨੂੰ ਮਸ਼ੀਨ ਜੀ। ਅੱਜ ਤਾਂ ਰਾਤ ਮੈਂ ਤਾਂ ਡਰ ਗਿਆ ਸੀਗਾ, ਮੈਂ ਕਿਹਾ ਲੈ ਵੀ ਹੋ ਗਿਆ ਕੰਮ।
ਗੇਅਰ ਗੂਰ ਖੋਲ੍ਹਣਾ ਪਊਗਾ ਫਿਰ। ਬਾਬੇ ਦੀ ਕਿਰਪਾ ਨਾਲ ਬਚਾਅ ਹੋ ਗਿਆ ਜੀ। ਤੇਲ ਹੀ ਸੀਗਾ, ਤੇਲ ਲਿਆ ਕੇ ਪਾਤਾ ਸੀਗਾ। ਚੱਲਦੀ ਹੈ ਰਾਣੀ ਹੁਣ। ਚਲੋ ਕੋਈ ਨਹੀਂ, ਮਿਲਦੇ ਆ ਜੀ ਫਿਰ। ਹਾਂਜੀ ਵੀਰੇ, ਕਿਵੇਂ ਆ? ਆ ਗਏ ਜੀ, ਆਪਣੇ ਰਹਿ ਗਏ 2.5 ਕਿੱਲੇ ਵੱਢਣ ਵਾਲੇ। ਆਪਾਂ ਆ ਗਏ ਸੀ ਇੱਧਰ ਗਾਂਹ। ਕਰੋ ਚੈੱਕ ਘੇਰਾ, ਉਹ ਕੋਠੀ ਕੋਲੋਂ ਮੁੜਨੀ ਆ ਮਸ਼ੀਨ, ਜਾ ਕੇ ਦੇਖੋ ਤੁਸੀਂ। ਉਹ ਜਿਹੜੀ ਕੋਠੀ ਦਿਖਦੀ ਆ, ਇੱਧਰ ਨੂੰ ਚੜਾਈ ਆ ਉਹਨੂੰ। ਇਹਦਾ ਨੁਕਸਾਨ ਹੋਈ ਜਾਂਦਾ ਜੀ। ਰਾਤ ਉਹ ਹੋ ਗਿਆ, ਅੱਜ ਕਟਰ ਦੇ ਪਿੰਨ ਪਾ ਕੇ ਉੱਤੇ ਬੈਲਟ ਜਦੋਂ ਘਰਾਂ ਕੋਲੇ ਆ ਕੇ ਪਾਣੀ ਭਰਨ ਲੱਗੇ ਵਾਟਰ ਕੂਲਰ 'ਚ, ਤੇ ਉਹ ਪੈਪ ਆਟੋਮੈਟਿਕ ਹੀ ਨਿਕਲ ਗਿਆ ਜੀ ਆਪ ਹੀ, ਪਤਾ ਨਹੀਂ ਸਮਝੋਂ ਬਾਹਰ ਆ ਗੱਲ, ਮੁੜ ਗਿਆ ਪੈਪ। ਉਹ ਜਦੋਂ ਮੈਂ ਗਾਂਹ ਆ ਕੇ ਰੋਡ ਤੇ ਜਦੋਂ ਮੈਂ ਕਟਰ ਨੀਵਾਂ ਕਰਨ ਲੱਗਿਆ, ਉਹ ਸਾਲਾ ਕਟਰ ਥੱਲੇ ਡਿੱਗ ਪਿਆ ਜੀ। ਕੱਲ ਬਚਾਅ ਹੋ ਗਿਆ ਜੀ, ਪਤਾ ਨਹੀਂ ਕਿਹਦਾ ਮੂੰਹ, 2 ਦਿਨ ਹੋ ਗਏ ਜੀ ਦੇਖ ਕੇ ਨਿਕਲਦੇ ਆ ਘਰੋਂ। ਪਰਮਾਤਮਾ ਤੰਦਰੁਸਤੀ ਬਖਸ਼ੇ, 2 ਦਿਨ ਦਾ ਸੀਜ਼ਨ ਆ ਬਸ, ਨਿਬੜ ਜੇ। ਬਸ 2 ਦਿਨ ਲੱਗਦੇ ਆ ਜੀ, ਕੱਲ੍ਹ ਦਾ ਤੇ ਪਰਸੋਂ ਦਾ, ਫੇਰ ਫਾਈਨਲ ਹੋ ਜੂ ਸਾਰਾ। ਟਰਾਲੀ ਆਈ ਖੜੀ ਆ ਰਾਣੀ ਆਪਣੀ, ਊਂ ਤਾਂ ਸਾਥ ਪੂਰਾ ਦਿੰਦੀ ਆ ਵਿਚਾਰੀ। ਨਜ਼ਰਾਂ ਨਹੀਂ ਖਾ ਲਈ ਕਾਹਦੀ ਨਾਲ ਦੀ ਮਸ਼ੀਨ ਵਾਲਿਆਂ ਨੇ। ਬਾਈ ਬਹੁਤ ਤੇਜ਼ ਚੱਲਦੇ ਬਾਈ, ਬਹੁਤ ਤੋਰਾ ਆਏ ਆ ਬਾਈ, ਆਏ ਆ, ਵਿਸ਼ਾਲ ਆਏ ਆ, ਬੇੜਾ ਗਰਕ ਕਰਤਾ ਜੀ ਕੱਲ੍ਹ ਉਹਨਾਂ ਨੇ। ਚਲੋ ਕੋਈ ਨਹੀਂ ਜੀ, ਪਰਮਾਤਮਾ ਤੰਦਰੁਸਤੀ ਬਖਸ਼ੇ, ਲੋਕਾਂ ਦਾ ਕੀ ਕਹੀ ਜਾਣਾ। ਚਲੋ ਠੀਕ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕੱਲ੍ਹ ਵੀਡੀਓ ਥੋੜ੍ਹੀ ਬਣੀ ਸੀਗੀ ਜੀ, ਅੱਜ ਦੁਬਾਰਾ ਦੂਜੇ ਦਿਨ ਦੀ ਵੀਡੀਓ ਸਟਾਰਟ ਕੀਤੀ ਹੈ ਜੀ। ਅੱਜ ਹੈਗਾ ਬਿੰਦਰ ਬਾਈ ਦੇ ਵਪਾਰੀ ਦੇ, ਬਹੁਤ ਵਧੀਆ ਝਾੜ ਨਿਕਲਿਆ ਜੀ ਇਹਦਾ ਵੀ। 2.5 ਕਿੱਲਿਆਂ, ਸਾਢੇ ਕੁ ਤਿੰਨਾਂ ਕਿੱਲਿਆਂ ਦੀ ਟਰਾਲੀ ਭਰ ਗਈ ਜੀ। ਸਾਢੇ ਕੁ ਤਿੰਨਾਂ ਚੋਂ, ਤਿੰਨਾਂ ਚੋਂ ਟਰਾਲੀ ਭਰਦੀ ਹੈ, 14 ਫੁੱਟੀ ਇਹਦੇ ਲਈ ਭਰ ਗਈ। ਝਾੜ ਬਹੁਤ ਵਧੀਆ ਪਾ ਰਿਹਾ ਜੀ। ਕਣਕ ਖੜੀ ਆ, 222 ਆ ਜੀ ਹੁਣ ਕਣਕ। ਦਾਣਾ ਲੰਮਾ ਜਿਹਾ ਇਹਦਾ। ਬਾਬੇ ਦੀ ਕਿਰਪਾ ਨਾਲ ਰਾਣੀ ਚੱਲ ਰਹੀ ਆ ਆਪਣੇ ਵਾਲੀ, ਬਾਬਾ ਚਲਾ ਰਿਹਾ। ਕੱਲ੍ਹ ਫਿਰ ਹਨੇਰਾ ਹੋ ਗਿਆ ਸੀਗਾ ਜੀ। ਇੱਕ ਮੈਂ ਮਸ਼ੀਨ ਤੇ ਸੀਗਾ, ਫਿਰ ਉਦੋਂ ਡਰਾਈਵਰ ਦੇ ਦਰਦ ਹੁੰਦਾ ਸੀਗਾ ਤੇ ਇਹ ਥੱਲੇ ਸੀ, ਫਿਰ ਉਹ ਵੀਡੀਓ ਬਣਾਉਣ ਨੂੰ ਕੋਈ ਹੈ ਨਹੀਂ ਸੀਗਾ, ਨਾ ਟਾਈਮ ਲੱਗਿਆ ਜੀ। ਉਦੋਂ ਬਾਅਦ 9:30, 10 ਵਜੇ ਕੰਮ ਨਿਬੜ ਗਿਆ ਸੀਗਾ।
ਚਲੋ ਮਿਲਦੇ ਆ ਜੀ ਫਿਰ। ਇਹ ਜਗਦੀਪ ਵਾਲਾ ਜੀ, 50-50 ਟਰੈਕਟਰ ਬਹੁਤ ਸੈੱਟ ਆ ਜੀ, ਇਹ ਵੀ ਜ਼ੋਰ ਜ਼ਰ ਬਹੁਤ ਮਾਰਦਾ। ਹਾਂਜੀ, ਆ ਗਏ ਸੀਗੇ ਜੀ ਇੱਧਰ ਚਾਚੇ ਕੇ ਆਪਣੇ, ਇਹ ਗਿੰਦਰ ਕੇ, ਉਹ ਖੜਾ 855 ਉਹਨਾਂ ਵਾਲਾ। ਤੇ ਮਿੱਤਰੋ ਅੱਜ ਦਾ ਦਿਨ ਤੇ ਕੱਲ੍ਹ ਨੂੰ ਲਾਸਟ ਹੋ ਜਾਊਗਾ ਬਸ, ਕੱਲ੍ਹ ਨੂੰ ਲਾਸਟ ਹੋ ਜਾਣਾ ਵਾ। ਤੇ ਉਸ ਤੋਂ ਬਾਅਦ ਆਪਣੇ ਕੋਲੇ ਬਸ ਹੈ ਨਹੀਂ ਕੰਮ। ਫਿਰ ਦੇਖਾਂ ਮੰਡ 'ਚ ਗੇੜਾ ਕੱਢ ਕੇ, ਮੰਡ 'ਚ ਕਹਿੰਦੇ ਵਾਢੀ ਚੱਲੀ ਨਹੀਂ ਹਜੇ, ਇੱਕ ਅੱਧਾ ਦਿਨ ਤੇ ਦੋ ਦਿਨਾਂ ਦੀ ਚੱਲਣੀ ਆ। ਕੱਲ੍ਹ ਫੋਨ ਆਇਆ ਸੀਗਾ ਵੀਰੇ ਦਾ, ਮੋਹਨ ਵੀਰੇ ਦਾ, ਉਹ ਕਰਦਾ ਸੀ, ਕਹਿੰਦਾ ਵੀ 2 ਦਿਨਾਂ ਦੇ ਕੰਮ ਚੱਲਣਾ ਵਾ। ਤੇ ਫਿਰ ਦੇਖਦੇ ਆ ਉੱਧਰ ਗੇੜਾ ਗੂੜਾ ਕੱਢ ਕੇ, ਜੇ ਬਾਬੇ ਦੀ ਕਿਰਪਾ ਨਾਲ ਮਿਲ ਗਿਆ ਚੱਲ 150 ਕਿੱਲਾ ਮਿਲ ਗਿਆ ਤਾਂ ਵੱਢ ਲਾਂਗੇ, ਨਹੀਂ ਤਾਂ ਫਿਰ ਸਰ ਗਿਆ ਤਰਾ ਗਿਆ, ਫਿਰ ਤਾਂ ਰਾਣੀ ਧੋ ਕੇ ਕਰ ਲਾਂਗੇ ਪਾਸੇ, ਮੱਕੀ ਵਾਸਤੇ ਤਿਆਰ ਕਰ ਲਾਂਗੇ। ਫਿਰ ਇੱਕ ਇਹਦੇ ਗੇਅਰ ਦੀ ਥੋੜ੍ਹੀ ਸੈਟਿੰਗ ਕਰਾਉਣੀ ਆ, ਗੇਅਰ ਥੋੜ੍ਹਾ ਜਿਹਾ ਗੜਬੜ ਕਰਦਾ, ਤੇ ਬਾਕੀ ਸਾਰਾ ਕੁਛ ਓਕੇ ਆ, ਬਾਕੀ ਚੱਲਦੀ ਆ ਰਾਣੀ। ਤੇ ਉਸ ਤੋਂ ਬਾਅਦ ਫਿਰ ਇਹ ਵੱਢ ਕੇ ਚਾਚੇ ਦੇ ਉੱਧਰ ਆ, ਉੱਧਰ ਜਾ ਕੇ ਫਿਰ ਉਸ ਤੋਂ ਬਾਅਦ ਜਾਣਾ ਵਾ ਤੇਜੇ ਦੇ। ਤੇਜੇ ਤੋਂ ਬਾਅਦ ਆਪਣੇ 2.5 ਕਿੱਲੇ ਰਹਿੰਦੇ ਆ, ਆਪਣੇ 2.5 ਵੱਢ ਕੇ ਤੇ ਫਿਰ ਇੱਕ ਘਰ ਦੇ ਹੋਰ 3-4 ਕਿੱਲੇ ਬਸ, ਯਾਨੀ ਕਿ ਕੱਲ੍ਹ ਨੂੰ ਆਪਣੇ ਕੋਲੇ 15-16 ਕਿੱਲੇ ਆ ਬਸ। 15-16 ਕਿੱਲਿਆਂ 'ਚ ਆਪਾਂ ਕੱਲ੍ਹ ਨੂੰ ਸਮਾਪਤੀ ਕਰ ਦੇਣੀ ਪਿੰਡ। ਆਪਣੇ 2.5 ਕਿੱਲੇ ਕਣਕ ਦੇ ਖੜ੍ਹੇ ਆ ਤੇ ਅੱਧਾ ਕਿੱਲਾ ਜੌਂਆਂ ਦਾ ਖੜ੍ਹਾ ਵਾ, ਉਹ ਵੱਢ ਕੇ ਕੱਲ੍ਹ ਨੂੰ ਸਮਾਪਤੀ ਆ ਜੀ ਮਸ਼ੀਨ ਦੀ। ਫੇਰ ਦੇਖਾਂਗੇ ਇੱਧਰ ਮੰਡ 'ਚ ਗੇੜਾ ਗੂੜਾ ਕੱਢ ਕੇ, ਜੇ ਤਾਂ ਚਲੋ ਬਾਬੇ ਦੀ ਕਿਰਪਾ ਨਾਲ ਮਿਲ ਗਿਆ ਕੰਮ ਫਿਰ ਚਲਾਵਾਂਗੇ, ਤੇ ਜੇ ਨਾ ਹੋਇਆ ਫਿਰ ਆਪਾਂ ਰਹਿਣ ਦਾਂਗੇ। ਫਿਰ ਰਾਣੀ ਧੋ ਕੇ ਖੋਲ੍ਹ ਖਾਲ ਕੇ ਐਨ ਥ੍ਰੈਸ਼ਰ ਥਰੂਸ਼ਰ ਤਾਂ ਚੱਲ ਇਹੀ ਚੱਲਣਾ, ਬਾਸਕਟ ਕੱਢਣੀ ਇਕੱਲੀ, ਥ੍ਰੈਸ਼ਰ ਤਾਂ ਇਹੀ ਰੱਖਣਾ। ਮੂਹਰੋਂ ਕੱਢ ਕੇ ਸਾਰੀ ਝਾੜ ਕੇ ਅੰਦਰ ਲਾ ਦਾਂਗੇ। ਫਿਰ ਜਦੋਂ ਮੱਕੀ ਆ ਗਈ, ਮੱਕੀ ਤੋਂ ਪਹਿਲਾਂ ਫਿਰ ਨਾਲੇ ਗੇਅਰ ਦਾ ਥੋੜ੍ਹਾ ਜਿਹਾ ਕੰਮ ਕਰਾ ਦਾਂਗੇ, ਤੇ ਨਾਲੇ ਉਸ ਤੋਂ ਬਾਅਦ ਆਪਾਂ ਕਰਾ ਦਾਂਗੇ 4x4 ਕੱਸ ਲਾਂਗੇ। ਚੱਲ ਇੰਨੇ ਕੁ ਨਾਲ ਦਾ ਤੋਰੀ ਫੁਲਕਾ ਚੱਲ ਪੈਣਾ ਆਪਣਾ। ਚਲੋ ਫਿਰ ਵੀ ਬਾਬੇ ਦੀ ਕਿਰਪਾ ਨਾਲ ਹਫ਼ਤਾ ਕੁ ਚੱਲੀ ਮਸ਼ੀਨ, 200-250 ਕਿੱਲਾ ਹੋ ਗਿਆ ਆਪਣੇ ਕੋਲੇ। ਮੱਕੀ ਐਤਕੀ ਆਲੂ ਵੱਧ ਲੱਗੇ ਕਰਕੇ 200 ਕਿੱਲਾ ਕਣਕ ਦਾ ਹੋ ਗਿਆ ਸੀਗਾ ਜੀ। ਚਲੋ ਮਿਲਦੇ ਆਂ ਜੀ ਫਿਰ ਆਪਾਂ। ਲਓ ਜੀ ਮਿੱਤਰੋ, ਚੱਲਦੀ ਆ ਰਾਣੀ ਉੱਚੇ ਹਾਈ 'ਚ। ਕਣਕ ਵੀ ਪੂਰੀ ਟੌਪ ਦੀ ਆ, ਘੱਟਾ ਬਹੁਤ ਜ਼ਿਆਦਾ ਆ ਜੀ, ਬੰਨ੍ਹ ਕੇ ਚੱਲਦਾ ਕੰਮ।
ਗਰਮੀ ਬਹੁਤ ਆ ਜੀ। ਹੁਣ ਹਵਾ ਚੱਲਣ ਲੱਗੀ ਆ ਥੋੜ੍ਹੀ ਜਿਹੀ, ਦੁਪਹਿਰਾ ਬਹੁਤ ਗਰਮੀ ਸੀਗੀ। ਦੇਖੋ ਘੱਟ ਕਿੰਨਾ ਚੜ੍ਹਿਆ ਹੋਇਆ ਉੱਤੇ, ਜਮਾਂ ਹਵਾ ਮਰੀ ਹੋਈ ਸੀਗੀ, ਪੂਰਾ ਘੱਟ ਚੜ੍ਹਿਆ ਹੋਇਆ ਸੀ ਉੱਤੇ। ਚੱਲਦੀ ਆ ਰਾਣੀ ਜੀ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਗਾਂਹ ਜਾ ਕੇ। ਲਓ ਜੀ, ਨਿੱਬੜ ਗਿਆ ਜੀ ਇੱਧਰ ਚਾਚੇ ਕਾ ਵੀ। ਉਹ ਚੱਲਦੀ ਆ ਰਾਣੀ ਆਪਣੇ ਵਾਲੀ। ਨਿਬੜ ਗਿਆ, ਲਾਸਟ ਡੈਕ ਕੱਢੀ ਜਾਂਦਾ ਬਾਈ ਬਾਬਾ, ਲਾਸਟ ਡੈਕ। ਅੱਜ ਟਾਈਮ ਨਾਲ ਖੜ੍ਹ ਜਾਣੀ ਬਸ, ਕੱਲ੍ਹ ਨੂੰ ਤਾਂ ਯਾਨੀ ਕਿ ਕੱਲ੍ਹ ਨੂੰ ਵੀ ਟਾਈਮ ਨਾਲ ਨਿਬੜ ਜਾਣਾ ਬਸ। 15-20 ਕਿੱਲੇ ਰਹਿ ਗਏ ਕੱਲ੍ਹ ਨੂੰ ਵੱਢਣ ਵਾਲੇ ਬਸ ਆਪਣੇ ਕੋਲ ਸਾਰੇ ਟੋਟਲ। ਨਿਬੜ ਗਿਆ ਕੰਮ ਜੀ, ਚੱਲਦੇ ਆ ਹੁਣ, ਕਰੀਏ ਸਾਫ਼ ਸਫਾਈ ਮਸ਼ੀਨ ਦੀ, ਕਰਕੇ ਸਾਫ਼ ਸਫਾਈ ਲੈ ਕੇ ਚੱਲਦੇ ਆ ਘਰ ਨੂੰ। ਚਲੋ ਠੀਕ ਆ ਜੀ, ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।